ਮੈਂ ਅੱਜ ਭਰਾ ਨੂੰ ਮਿਲਣ ਆਇਆ ਸੀਗਾ, ਗਰੋਵਰ ਫੀਡ ਸਟੋਰ ਮੱਲਣ ਹੈ ਤੇ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ।
ਵੀ ਉਪਲਬਧ ਹੋ ਸਕਦੀ ਕਿਸਾਨ ਭਰਾਵਾਂ? ਹਾਂਜੀ।
ਤੇ ਇਹਨਾਂ ਨਾਲ ਜਦੋਂ ਮੈਂ ਮਿਲਿਆ ਸੀਗਾ, ਇਹ ਮੈਨੂੰ ਇੱਕੋ ਗੱਲ ਕਹਿੰਦੇ ਸੀਗੇ ਵੀ ਮੈਂ ਕੋਈ ਇਹੋ ਜਿਹੇ ਬੰਦੇ ਨਾਲ ਜੁੜਨਾ ਚਾਹੁੰਦਾ ਵੀ ਯਾਰ ਜਿੱਥੋਂ ਮੈਨੂੰ ਸਾਰੀਆਂ ਚੀਜ਼ਾਂ ਦੀ ਪੂਰਤੀ ਹੋ ਜੇ।
ਹਾਂਜੀ।
ਤਾਂ ਮੈਂ ਇੰਨੀ ਗੱਲ ਦੀ ਹੈ ਵੀ ਮੇਰੇ ਨਾਲ 3-4 ਮਹੀਨਿਆਂ ਤੋਂ ਐਸੋਸੀਏਟ ਹੈ, ਤਾਂ ਤੇ ਮਾਲ ਵੇਚਣ ਤੋਂ ਬਾਅਦ ਅੱਜ ਇਹਨਾਂ ਦਾ ਆਪਦਾ ਦਿਲ ਇਸ ਚੀਜ਼ ਲਈ ਕਰਦਾ ਵੀ ਮੈਂ ਯਾਰ ਹਰੇਕ ਕਸਟਮਰ ਨੂੰ ਉਸ ਵੱਲ ਲੈ ਕੇ ਜਾਵਾਂ। ਤਾਂ ਮੈਂ ਇਹਨਾਂ ਤੋਂ ਇਹ ਗੱਲ ਕਹਿੰਦਾ ਵੀ ਇਹਨਾਂ ਨੂੰ ਪੁੱਛੋ ਵੀ ਜੋ ਇਹਨਾਂ ਨੂੰ ਮੈਂ ਕਹਿ ਕੇ ਗਿਆ ਸੀ ਫਸਟ ਟਾਈਮ, ਇਹਨਾਂ ਨੂੰ ਉਹ ਚੀਜ਼ਾਂ ਮਿਲੀਆਂ ਕਿ ਨਹੀਂ ਮਿਲੀਆਂ। ਇੱਕ ਹੋਊਗਾ ਜੀ।
ਤੇ ਤੁਸੀਂ ਇੱਕ ਵਾਰੀ ਆਪਣੀ ਕੰਪਨੀ ਦਾ ਨਾਮ ਜ਼ਰੂਰ ਦੱਸੋ ਜੀ।
Anuvarat ਇੰਡਸਟਰੀ ਹੈ ਸਾਡਾ, ਅਹਿਮਦਗੜ੍ਹ ਮੰਡੀ ਵਾਲਿਆਂ ਦੀ ਫੀਡ ਵੱਜਦੀ ਹੈ। ਵੈਸੇ ਤਾਂ ਇਹ ਕਹਦਾ ਗੱਲ ਨੂੰ, ਅਹਿਮਦਗੜ੍ਹ ਤੇ ਛਪਾਰ ਪਲਾਂਟ ਆ ਸਾਡਾ। ਅਹਿਮਦਗੜ੍ਹ ਤੇ ਛਪਾਰ ਦਾ 2-2.5 ਕਿਲੋਮੀਟਰ ਦਾ ਡਿਫਰੈਂਸ ਆ ਆਪਸ ਦੇ ਵਿੱਚ ਜੀ।
ਠੀਕ। ਜਿਵੇਂ ਅੱਜ ਕੱਲ੍ਹ ਬੱਕਰੀਆਂ ਦਾ ਬਿਜ਼ਨਸ ਬਹੁਤ ਚੱਲ ਰਿਹਾ ਹਨਾ, ਤੇ ਬੱਕਰੀਆਂ ਦੇ ਵਿੱਚ ਆਪਾਂ ਨੂੰ ਜਿਹੜੇ ਫਾਰਮਾਂ ਦੇ ਵਿੱਚ ਪਾਲੀਆਂ ਹੋਈਆਂ ਬੱਕਰੀਆਂ ਤੇ ਉਹਨਾਂ ਨੂੰ ਫੀਡ ਦਾ ਫਾਰਮੂਲਾ ਕਿਸਾਨ ਭਰਾਵਾਂ ਨੂੰ ਨਹੀਂ ਪਤਾ ਹੁੰਦਾ, ਤੇ ਚਾਹੁੰਦੇ ਵੀ ਆ ਵੀ ਸਾਨੂੰ ਕੋਈ ਕੰਪਨੀ ਪ੍ਰੋਵਾਈਡ ਕਰੇ ਵੀ ਫੀਡ ਉਹੋ ਜਿਹੀ ਹੋਵੇ, ਸਾਡੀਆਂ ਬੱਕਰੀਆਂ ਤੰਦਰੁਸਤ ਬਿਨਾਂ ਦਵਾਈ ਬੂਟੀ ਤੋਂ ਉਹਦੇ ਨਾਲ ਹੀ ਫੀਡ ਦੇ ਨਾਲ ਹੀ ਵਧੀਆ ਰਹਿਣ।
ਬਿਲਕੁਲ ਹੈ ਜੀ, ਬਿਲਕੁਲ ਹੈ ਜੀ।
ਤੁਸੀਂ ਉਹ ਵੀ ਕੋਈ ਫੀਡ ਤਿਆਰ ਕਰੀ ਹੈ ਜਾਂ ਨਹੀਂ?
ਵੀਰ ਜੀ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਵੀ ਆਪਾਂ ਬੱਕਰੀਆਂ ਦੀ ਫੀਡ ਵੀ ਬਣਾਉਂਦੇ ਪਏ ਹਾਂ। ਤਾਂ ਮੈਂ ਤੁਹਾਨੂੰ ਕਹੂੰਗਾ ਥੋੜ੍ਹਾ ਜਿਹਾ ਕੈਮਰਾ ਨੇੜੇ ਕਰਿਓ। ਅਸੀਂ ਹਾਰਸ ਦੇ ਵਿੱਚ ਵੀ ਫੀਡ ਬਣਾਈ ਹੈ, ਚੇਤਕ ਫੀਡ ਦੇ ਨਾਂ ਤੇ ਸਾਡਾ ਬ੍ਰਾਂਡ ਆਂਦਾ, ਤੇ ਗੋਟ ਐਂਡ ਸ਼ੀਪ ਦੋਨਾਂ ਵਾਸਤੇ ਵੀ ਅਸੀਂ ਇੱਕ ਫੀਡ ਬਣਾਈ ਹੈ ਜਿਹੜਾ ਅਸੀਂ 25 ਕਿਲੋ ਦੀ ਪੈਕਿੰਗ ਦੇ ਵਿੱਚ ਦੇ ਰਹੇ ਹਾਂ।
ਠੀਕ ਹੈ।
ਠੀਕ ਹੈ, ਉਹਦੇ 'ਚ ਪ੍ਰੋਪਰ ਐਡ ਪਸ਼ੂਆਂ ਵਾਸਤੇ ਮਿਨਰਲਸ ਨੇ, ਚਾਹੇ ਆਪਾਂ ਕਹੀਏ ਵਿਟਾਮਿਨ ਨੇ, ਹਨਾ, ਉਹ ਫੁੱਲ ਮਾਤਰਾ 'ਚ ਪਾਏ ਹੋਏ ਆ। ਮੈਂ ਇਹ ਗੱਲ ਦੀ ਗਰੰਟੀ ਦਿੰਦਾ ਵੀ ਜਿਹੜੇ ਬੱਕਰੀ ਨੂੰ ਮਤਲਬ ਫੀਡ 25 ਦਿਨ ਆਪਣੀ ਪੈ ਗਈ, ਉਦੋਂ ਬਾਅਦ ਉਹਦੀ ਸਿਹਤ ਦੇਖ ਲੈਣਾ ਤੁਸੀਂ, ਪਤਾ ਲੱਗੇਗਾ ਵੀ ਵਾਕਈ ਕੁਆਲਿਟੀ ਕਿਸ ਚੀਜ਼ ਨੂੰ ਕਹਿੰਦੇ ਆ।
ਇਹ ਆਪਾਂ ਫੀਡ ਕਿੰਨੀ ਮਾਤਰਾ 'ਚ ਬੱਕਰੀ ਨੂੰ ਦੇ ਸਕਦੇ ਹਾਂ
ਬੱਕਰੀ ਵਾਲੀ ਜਿਹੜੀ ਫੀਡ ਹੈ, ਅਸੀਂ ਇਹ ਮੰਨਦੇ ਹਾਂ ਵੀ ਪੂਰੇ ਦਿਨ ਦੇ ਵਿੱਚ 1 ਕਿਲੋ ਜਿਹੜੀ ਫੀਡ ਹੈ ਉਹ ਸਾਡੀ ਪਸ਼ੂ ਨੂੰ ਪਊ।
ਤੇ ਕਿਸਾਨ ਭਰਾ ਦੇ ਬਜਟ ਦੇ ਵਿੱਚ ਆਉਣ ਵਾਲੀ ਫੀਡ ਆ ਜਾਂ?
ਬਿਲਕੁਲ ਵੀਰੇ, ਬਿਲਕੁਲ। ਸਭ ਤੋਂ ਵੱਡੀ ਗੱਲ ਇਹ ਹੈ ਵੀ ਅਸੀਂ ਇੱਥੇ ਇਸ ਚੀਜ਼ ਦਾ ਵੀ ਮੁੱਖ ਧਿਆਨ ਰੱਖਿਆ।
ਹਾਂਜੀ
ਸਾਡਾ ਜਿਹੜਾ ਫੀਡ ਦਾ ਜਿਹੜਾ ਬੈਕ ਆ ਉਹ ਨੀਅਰ ਅਬਾਊਟ ਮੈਂ ਤੁਹਾਨੂੰ ਜੇ ਕਹਾਂ ਅਪਰੋਕਸੀਮੇਟਲੀ ਸਾਰੇ ਖਰਚੇ ਪਾ ਕੇ ਆ, ਹਨਾ, ਤਾਂ ਉਹ 850 ਰੁਪਏ ਦਾ ਇੱਕ ਫਾਰਮਰ ਨੂੰ ਪਹੁੰਚਣਾ ਕਰੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਠੀਕ ਹੈ, ਔਰ 25 ਕਿਲੋ ਦੀ ਪੈਕਿੰਗ ਹੈ, 850 ਰੁਪਏ ਦਾ 25 ਕਿਲੋ ਦਾ ਗੱਟਾ ਹੈਗਾ ਸਾਡਾ। ਜਿਹੜਾ ਵੀ ਬੰਦੇ ਨੇ ਉਹ 25 ਕਿਲੋ ਵਾਲਾ ਗੱਟਾ ਇੱਕ ਪਸ਼ੂ ਨੂੰ ਪਾ ਲਿਆ, ਉਦੋਂ ਬਾਅਦ ਸਾਨੂੰ ਇੰਨੀ ਗੱਲ ਦੀ ਗਾਰੰਟੀ ਦਿੰਦਾ ਵੀ ਉਹ ਤੁਹਾਡੇ ਕੋਲ ਆ ਕੇ ਆਪ ਦੱਸੇਗਾ ਵੀ ਇਹਦਾ ਫੀਡਬੈਕ ਕੀ ਕਿਸ ਤਰੀਕੇ ਰਿਹਾ।
ਹਾਂਜੀ। ਇੱਕ।
ਕਿ ਜਿੰਨੇ ਵੀ ਕਿਸਾਨ ਭਰਾ ਨੇ ਜਿਹੜੇ ਨੇ ਪਸ਼ੂ ਰੱਖੇ ਹੋਏ ਆ, ਉਹ ਥੋੜ੍ਹਾ ਜਿਹਾ ਉਹਨਾਂ ਫੀਡਾਂ ਤੋਂ ਗੁਰੇਜ਼ ਕਰਨ ਜਿਹੜੀ ਫੀਡ ਨਾਲ ਦੀ ਨਾਲ ਜਾ ਕੇ ਦੁੱਧ ਵਧਾਉਂਦੀ ਆ।
ਹਾਂਜੀ ਹਾਂਜੀ।
ਪਲੱਸ ਜਿਹੜੀ ਬਨੌਲਾ ਖਲ ਅਸੀਂ ਆਪ ਦੀ ਤਿਆਰ ਕਰਦੇ ਹਾਂ ਬਿਲਕੁਲ ਸਾਫ਼ ਸੁਥਰੇ ਬਣੇਵਿਆਂ ਤੋਂ, ਉਹਦੇ 'ਚ ਅਸੀਂ ਇਹ ਗੱਲ ਦੀ ਗਾਰੰਟੀ ਦੇ ਸਕਦੇ ਹਾਂ ਵੀ ਜਿਹੜਾ ਮਰਜ਼ੀ ਬੰਦਾ ਚਾਹੇ ਲੈਬ ਟੈਸਟ ਕਰਾ ਲਵੇ, ਸਾਡਾ 13 ਤੋਂ 14 ਕਿਲੋ ਤੇਲ ਜਿਹੜਾ ਅਪਰੋਕਸੀਮੇਟਲੀ ਖਲ ਦੇ ਵਿੱਚ ਰਹਿੰਦਾ ਹੈਗਾ।
ਬਹੁਤ ਹੀ ਤਿਆਰ। ਠੀਕ ਠੀਕ ਹੈ।
ਜਿਹੜੀ ਮੈਡੀਸਨ ਵਿੱਚ ਪਾਈ ਹੈ ਉਹ ਫੀਡ 'ਚ ਪਾਈ ਹੋਈ ਹੈ ਆਲਰੇਡੀ, ਬਟ ਅਸੀਂ ਇੱਕ 1% ਮੈਡੀਸਨ ਐਕਸਟਰਾ ਦਿੱਤੀ ਆ ਵੀ ਵਾਧੂ ਤੌਰ ਤੇ, ਵੀ ਕਸਟਮਰ ਨੂੰ ਉਹਦਾ ਬੈਨੀਫਿਟ ਪਤਾ ਲੱਗੇ।
ਹੂੰ। ਵਾਧੂ ਤੌਰ ਤੇ ਪਾਈ ਹੋਈ।
ਜਿਹੜਾ ਵੀ ਬੰਦਾ ਫੀਡ ਨੂੰ ਮਤਲਬ ਸਹੀ ਤਰੀਕੇ ਨਾਲ ਪਾਊਗਾ, ਉਹਨੂੰ ਉਹ ਐਕਸਟਰਾ ਬੈਨੀਫਿਟ ਇਹ ਹੈ ਵੀ 3 ਮਹੀਨੇ ਬਾਅਦ ਉਹ ਆਪਦੇ ਪਸ਼ੂ ਦਾ ਬਾਡੀ weight ਵੇਖ ਲੇ।
ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ Anuvarat cattle feed, ਜਿਹੜੀ ਕਿ ਬਹੁਤ ਹੀ ਲਾਹੇਵੰਦ ਆ ਦੁਧਾਰੂ ਪਸ਼ੂਆਂ ਵਾਸਤੇ। ਕਟਰੂ ਵੱਛਰੂ ਤਿਆਰ ਕਰਨੇ ਆ ਜਾਂ ਆਪਾਂ ਮੰਨ ਲਓ ਕੋਈ ਵੀ ਜਾਨਵਰ ਹਨਾ ਤਿਆਰ ਕਰਨਾ, ਜਾਂ ਦੁੱਧ ਵਾਲੀਆਂ ਮੱਝਾਂ ਗਾਵਾਂ ਹੈਗੀਆਂ, ਉਹਨਾਂ ਵਾਸਤੇ ਬਹੁਤ ਵਧੀਆ ਫੀਡ ਆਈ ਆ। ਇਹ ਆਪਾਂ ਗੱਲਬਾਤ ਕਰਵਾਵਾਂਗੇ ਸੁਧੀਰ ਗਰੋਵਰ ਜੀ ਦੇ ਨਾਲ ਤੇ ਇਹਦੇ ਬਾਰੇ ਪੁੱਛਾਂਗੇ, ਸਾਰੀ ਜਾਣਕਾਰੀ ਡਿਟੇਲ ਲਵਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਦੱਸੋ ਠੀਕ ਹੋ ਜੀ?
ਇਹ ਤੁਸੀਂ ਜੋ ਹੱਥ ਦੇ ਵਿੱਚ ਫੜਿਆ ਹੋਇਆ ਇੱਕ ਇਹ ਪਰਚਾ ਜਿਹਾ ਹਨਾ, ਇਹ ਕਿਹੜੀ ਫੀਡ ਆ ਤੇ ਕੀ ਇਹਦੇ ਫਾਇਦੇ ਆ?
ਹਾਂਜੀ, ਇਹ ਲੁੱਕ ਦਿਓ ਜੀ। ਇਹ ਆਪਣੀ Anuvarat feed ਹੈ ਜੀ। ਇਹ ਆਪਣੀ ਛਪਾਰ ਤੋਂ ਬਣ ਕੇ ਆਉਂਦੀ ਹੈ, ਲੁਧਿਆਣਾ ਤੋਂ।
ਅੱਛਾ ਅੱਛਾ।
ਬਹੁਤ ਸਪੈਸ਼ਲ ਫੀਡ ਹੈ ਇਹ, ਠੀਕ ਹੈ ਨਾ।
ਠੀਕ ਹੈ।
ਇਹਦਾ ਮੇਨ ਫੋਕਸ ਪਸ਼ੂ ਦੀ ਸਿਹਤ ਤੇ ਰਹਿ ਜਾਂਦਾ ਹੈਗਾ। ਜਿਹੜੀ ਮਿਲਕ ਪ੍ਰੋਡਕਸ਼ਨ ਵਧਾਉਣੀ, ਇਹ ਵਧਾਉਣੀ ਆ। ਇਹਨਾਂ ਕੋਲੇ ਸਾਰੇ ਪ੍ਰੋਡਕਟ ਆਉਂਦੇ ਹੈਗੇ, ਠੀਕ ਹੈ।
ਠੀਕ ਹੈ।
ਆਪਾਂ ਪਸ਼ੂਆਂ ਵਾਸਤੇ ਲੈਣੀ ਆ, ਮੱਝਾਂ ਗਾਵਾਂ ਵਾਸਤੇ ਲੈਣੀ ਆ, ਬੱਕਰੀਆਂ ਵਾਲੀ ਸਪੈਸ਼ਲ ਹੋ ਗਈ ਇਹਨਾਂ ਦੀ, ਸਰੋਂ ਦੀ ਖਲ, ਵੜੇਵਿਆਂ ਦੀ ਖਲ ਹੋ ਗਈ। ਬਹੁਤ ਵਧੀਆ ਕੁਆਲਿਟੀ 'ਚ ਬਣਾ ਕੇ ਤਿਆਰ ਕੀਤੀ ਜਾਂਦੀ ਆ ਤੇ ਬਹੁਤ ਵਧੀਆ ਰਿਜ਼ਲਟ ਪ੍ਰੋਵਾਈਡ ਕਰਦੀ ਹੈ ਫੀਡ ਇਹ।
ਓਕੇ, ਠੀਕ ਹੈ। ਇਹ ਮੰਨ ਕੇ ਚੱਲੋ ਤੁਸੀਂ ਵੀ ਜਿਵੇਂ ਆ ਹੁਣ ਪਈ ਆ ਗੋਲਡ 25 ਪਲੱਸ ਹਨਾ Anuvarat, ਇਹ ਕਿਵੇਂ 25 ਪਲੱਸ ਦਾ ਇਹਦਾ ਕੀ ਹੈਗਾ ਜੀ?
ਹਾਂਜੀ ਹਾਂਜੀ। ਇਹ ਆਪਣੇ ਜਿਹੜੇ ਪਸ਼ੂ ਆਪਣੇ 25 ਲੀਟਰ ਤੋਂ ਪਲੱਸ ਦੁੱਧ ਪ੍ਰੋਵਾਈਡ ਕਰਦੇ ਆਪਾਂ ਨੂੰ, ਇਹ ਉਹਨਾਂ ਪਸ਼ੂਆਂ ਵਾਸਤੇ ਆ, ਉਹਨਾਂ ਵਾਸਤੇ ਹਾਈ ਪ੍ਰੋਟੀਨ ਤੇ ਫੈਟ ਭਰਪੂਰ ਫੀਡ ਆ ਇਹ।
ਠੀਕ ਹੈ।
ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਪ੍ਰੋਵਾਈਡ ਕਰਦੀ ਹੈ।
ਅੱਗੇ ਵੀ ਦੋ ਦੱਸ ਦਿਓ ਅੱਗੇ ਸਿਲਵਰ।
ਅੱਗੇ ਆਪਣੇ ਕੋਲੇ 15 ਪਲੱਸ ਵੀ ਆਉਂਦੀ ਹੈ ਜੀ। ਜਿਹੜੀਆਂ ਇਹ ਫੀਡਾਂ ਇਹਨਾਂ ਦੀਆਂ ਆਪਣੇ ਕੋਲੇ ਮੈਸ਼ ਤੇ ਪੈਲਟ ਦੋਨਾਂ ਚ ਆਉਂਦੀਆਂ।
ਠੀਕ ਹੈ।
ਜੋ ਵੀ ਆਪਣਾ ਪਸ਼ੂ ਖਾਣਾ ਪ੍ਰੈਫਰ ਕਰਦਾ, ਪਸ਼ੂ ਨੂੰ ਵਧੀਆ ਕੁਆਲਿਟੀ 'ਚ ਫੀਡ ਪ੍ਰੋਵਾਈਡ ਕੀਤੀ ਜਾਂਦੀ ਹੈ। 30 ਪਲੱਸ, 40 ਪਲੱਸ, ਜਿੱਥੋਂ ਤੱਕ ਵੀ ਆਪਣੇ ਕੋਲੇ ਫੁੱਲ ਪੋਟੈਂਸ਼ੀਅਲ ਦਾ ਪਸ਼ੂ ਕਰਦੀ ਹੈ ਇਹ ਪੂਰਾ। ਆਪਣੇ ਕੋਲ ਇਹਨਾਂ ਦੀ ਵੜੇਵਿਆਂ ਦੀ ਖਲ ਆਉਂਦੀ ਹੈ ਜੀ। ਬਹੁਤ ਵਧੀਆ ਕੁਆਲਿਟੀ ਦੀ ਖਲ ਆ, ਜੋ ਕਿ ਅਸੀਂ ਇਨਸੇਨ ਅਸੀਂ ਅੱਜ ਤੱਕ ਆਪਦੇ ਇੰਨੇ ਸਮੇਂ 'ਚ ਨਹੀਂ ਦੇਖੀ।
ਇਹ ਨਾ ਮੈਂ ਪਹਿਲਾਂ ਵੀ ਦੇਖ ਚੁੱਕਿਆ ਖਾਲ, ਆਪਾਂ ਗੱਟਾ ਖੋਲ ਕੇ ਵੀ ਦੇਖਿਆ ਸੀ ਹਨਾ।
ਹਾਂਜੀ
ਤੇ ਇਹ ਖਾਲ ਆਪਾਂ ਆਮ ਦੇਖਦੇ ਹੁੰਦੇ ਸੀ ਵਡੇਵਿਆਂ ਦੀ ਖਾਲ, ਮੋਟੇ ਮੋਟੇ ਖਲੇਪੜ ਜਿਹੇ ਹੁੰਦੇ ਸੀ ਪੰਜਾਬੀ 'ਚ ਕਹਿ ਦਈਏ ਹਨਾ।
ਹਾਂਜੀ ਹਾਂਜੀ ਹਾਂਜੀ,
ਇਹ ਖਾਲ ਬਹੁਤ ਕੱਲਾ ਕੱਲਾ ਵਡੇਵਾਂ ਪਿਆ ਦਿਸਦਾ।
ਬਿਲਕੁਲ ਜੀ।
ਇਹਦੇ ਵਿੱਚ ਵੀ ਕਿਵੇਂ ਤੇਲ ਦੀ ਮਾਤਰਾ ਕਿੰਨੀ ਆ, ਕੱਚੀ ਘਾਣੀ ਆ ਜਾਂ ਕਿਵੇਂ ਆ ਇਹ, ਇਹਦੇ ਬਾਰੇ ਜ਼ਰੂਰ ਦੱਸੋ।
ਇਹ ਜਿਹੜੀ ਆਪਣੀ ਇਹ ਵੜੇਵਿਆਂ ਦੀ ਖਲ ਹੈ ਜੀ, ਇਹਦੇ 'ਚ ਮਿਨੀਮਮ 14 ਕਿਲੋ ਤੇਲ ਹੁੰਦਾ ਇਸ 'ਚ, ਇੱਕ ਗੱਟੇ 'ਚ 14 ਕਿਲੋ, ਠੀਕ ਹੈ ਨਾ।
ਹਾਂਜੀ, 14 ਕਿੱਲੋ। ਠੀਕ ਆ।
ਜਿਹਦੇ ਨਾਲ ਕਿ ਆਪਣੀ ਜਿਹੜੀ ਪਸ਼ੂ ਦੀ ਪ੍ਰੋਡਕਸ਼ਨ ਆ ਉਹ ਵਧੀਆ ਰਹਿੰਦੀ ਆ। ਇਹਨੂੰ ਉਸ ਤਰ੍ਹਾਂ ਨਾਲ ਤਿਆਰ ਕੀਤਾ ਗਿਆ ਵੀ ਆਪਾਂ ਇੱਕ ਕਹਿ ਦਿੰਦੇ ਹਾਂ ਨਾ, ਖਲੇਪੜ 'ਚ ਗੱਤਾ ਆ ਗਿਆ ਜੀ, ਗੱਤਾ ਮਿਕਸਿੰਗ ਆ ਜਿਹੜੀ ਇਹ ਚੀਜ਼ ਇਹਦੇ 'ਚ, ਉਹ ਇੱਕ ਪੈਸੇ ਦੀ ਵੀ ਸ਼ਿਕਾਇਤ ਨਹੀਂ ਆਊਗੀ ਇਸ ਗੱਲ ਦੇ ਵਿੱਚ, ਕਿਉਂਕਿ ਇਸ ਨੂੰ ਡਿਜ਼ਾਈਨ ਹੀ ਉਸ ਤਰੀਕੇ ਨਾਲ ਕੀਤਾ ਗਿਆ ਹੈਗਾ ਜੋ ਆ ਸਭ ਅੱਖਾਂ ਦੇ ਸਾਹਮਣੇ ਹੈ ਇਹਦਾ।
ਠੀਕ ਆ। ਠੀਕ,
ਇਹ ਛਪਾਰ 'ਚ ਹੁੰਦੀ ਹੈ ਜੀ ਤਿਆਰ, ਇਹ ਲੁਧਿਆਣਾ ਵਿਖੇ ਰਾਏਕੋਟ ਤੋਂ ਅੱਗੇ।
ਲੁਧਿਆਣੇ। ਠੀਕ ਆ। ਤੇ ਇਹ ਮੰਨ ਕੇ ਚੱਲੋ 14 ਕਿੱਲੋ ਬਨੋਲਾ ਖਾਲ ਦੇ ਵਿੱਚ ਤੇਲ ਆ ਇਹਦੇ ਵਿੱਚ।
14 ਕਿਲੋ ਬਨੋਲਾ ਤੇਲ ਹੈ ਇਹਦੇ ਵਿੱਚ ਆ।
ਅੱਗੇ ਡਾਇਮੰਡ ਆ ਗਈ 30 ਪਲੱਸ।
ਹਾਂਜੀ।
ਅੱਗੇ ਡਾਇਮੰਡ ਆ ਗਈ 30 ਪਲੱਸ।
ਆਪਣੀ ਡਾਇਮੰਡ ਆ ਗਈ ਜੀ 30 ਪਲੱਸ, ਇਹ ਆਪਣੀਆਂ 30 ਲੀਟਰ ਵਾਲੀਆਂ ਪ੍ਰੋਡਕਸ਼ਨ ਵਾਲੀਆਂ ਗਾਵਾਂ ਮੱਝਾਂ ਵਾਸਤੇ ਆ।
ਇੱਕ ਹੋਰ ਬਈ ਜ਼ਰੂਰ ਦੱਸੋ ਵੀ ਇਹ ਇਕੱਲਾ ਗਾਵਾਂ ਵਾਸਤੇ ਜਾਂ ਮੱਝਾਂ ਵਾਸਤੇ ਵੀ?
ਗਾਵਾਂ ਤੇ ਮੱਝਾਂ ਵਾਸਤੇ। ਆਹ ਦੇਖੋ, ਤੁਸੀਂ ਇੱਕ ਕਲੋਜ਼ ਸ਼ਾਟ ਲਾਉਂਗੇ ਨਾ ਜੀ, ਆਹ ਦੇਖੋ ਉੱਪਰ ਪ੍ਰੋਪਰ ਮੈਂਸ਼ਨ ਕੀਤਾ ਹੋਇਆ 25 ਤੋਂ 30 ਲੀਟਰ ਦੁੱਧ ਦੇਣ ਵਾਲੀਆਂ ਗਾਵਾਂ ਤੇ 10 ਤੋਂ 15 ਵਾਲੀਆਂ ਮੱਝਾਂ ਵਾਸਤੇ,
ਠੀਕ। ਹਾਂਜੀ। ਠੀਕ ਆ, ਮੱਝਾਂ ਗਾਵਾਂ ਦੋਵਾਂ ਵਾਸਤੇ ਆ।
ਦੋਵਾਂ ਵਾਸਤੇ।
ਠੀਕ ਆ।
ਆਪਣੇ ਸਿੰਧਵਾਜ ਜੀ ਆ ਗਏ ਆਗੇ Anuvarat feed ਤੋਂ, ਇਹ ਤੁਹਾਨੂੰ ਜ਼ਿਆਦਾ ਵੇਰਵਾ ਦੇਣਗੇ ਇਸ ਚੀਜ਼ ਦਾ।
ਸਤਿ ਸ੍ਰੀ ਅਕਾਲ ਜੀ। ਲੋ ਵੀ ਦੋਸਤੋ, ਆਪਾਂ ਵੀਡੀਓ ਸ਼ੂਟ ਕਰ ਰਹੇ ਸੀ ਤੇ ਬਾਈ ਜੀ ਵੀ ਆ ਗਏ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ, ਇਹਦੇ ਬਾਰੇ ਜ਼ਰੂਰ ਆਪਾਂ ਨੂੰ ਜਾਣਕਾਰੀ ਦਿਓ।
ਬਿਲਕੁਲ ਵੀਰੇ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈਗਾ ਵੀ ਸਾਡਾ ਜਿਹੜਾ ਇਸ ਤੋਂ ਪਹਿਲਾਂ ਕੰਮ ਹੈ ਕੰਪਨੀ ਦਾ, ਹਨਾ, ਸਾਡੇ ਕੋਲ ਵੀ ਤੁਹਾਡੇ ਵਰਗੇ ਕਿਸਾਨ ਭਰਾ ਜਿਹੜੇ ਜਿਨ੍ਹਾਂ ਕੋਲ ਵਧੀਆ ਲੈਵਲ ਤੇ ਵੱਡੇ ਲੈਵਲ ਤੇ ਪਸ਼ੂ ਰੱਖੇ ਹੋਏ ਆ, ਹਨਾ, ਉਹ ਸਾਡੇ ਕੋਲ ਕਸਟਮਾਈਜ਼ ਫੀਡ ਕਰਵਾ ਕੇ ਲਿਆਂਦੇ ਰਹੇ ਆ।
ਹਾਂਜੀ। ਹਾਂਜੀ।
ਅਸੀਂ ਹੁਣ ਉਸ ਤੋਂ ਬਾਅਦ ਅਸੀਂ ਮਾਰਕੀਟ 'ਚ ਆਏ ਆ।
ਠੀਕ ਹੈ।
ਪਿਛਲੇ 25 ਸਾਲਾਂ ਤੋਂ ਕੰਪਨੀ ਕੰਮ ਕਰ ਰਹੀ ਹੈ ਇਸ ਲਾਈਨ ਦੇ ਵਿੱਚ, ਪਰ 25 ਸਾਲਾਂ ਤੋਂ ਮਤਲਬ ਉੱਥੇ ਘਰੇ ਜੇ ਆਪਾਂ ਕਹੀਏ ਵੀ ਸਾਡੇ ਕੋਲ ਜਾਂਦਾ ਸੀ ਫਾਰਮਰ, ਫੀਡ ਬਣਵਾ ਕੇ ਲਿਆਂਦਾ ਸੀ।
ਹਾਂਜੀ।
ਅਸੀਂ ਹੁਣ ਪਿਛਲੇ ਸਾਲ ਤੋਂ ਮਤਲਬ ਮਾਰਕੀਟ ਦੇ ਵਿੱਚ ਆਏ ਹਾਂ ਤੇ ਲੋਕਾਂ ਨੂੰ ਜਿਵੇਂ ਜਿਵੇਂ ਅਸੀਂ ਮਿਲ ਰਹੇ ਹਾਂ, ਸਾਨੂੰ ਬਹੁਤ ਵਧੀਆ ਆਪਦਾ ਇੱਕ ਰਿਵਿਊ ਮਿਲ ਰਿਹਾ ਹੈਗਾ, ਹਨਾ, ਕਿਉਂਕਿ ਇੱਕ ਸਾਡੇ ਕੋਲ ਜਿੰਨੀਆਂ ਵੀ ਚੀਜ਼ਾਂ ਨੇ, ਚਾਹੇ ਤੁਸੀਂ ਬਨੌਲਾ ਖਲ ਦੀ ਲੈ ਲਓ, ਚਾਹੇ ਮਤਲਬ ਤੁਸੀਂ ਫੀਡ ਤੇ ਲੈ ਲਓ, ਹਨਾ, ਫੀਡ ਦੇ ਵਿੱਚ ਵੀ ਚਾਹੇ ਮੈਸ਼ ਕਈ ਬੰਦੇ ਪਾਉਂਦੇ ਆ, ਕੋਈ ਆਦਤ ਹੈ ਵੀ ਕਈ ਪਸ਼ੂ ਗੋਲੀ ਵਾਲੀ ਫੀਡ ਖਾ ਕੇ ਖੁਸ਼ ਨਹੀਂ, ਘੱਟ ਖਾਂਦੇ ਨੇ ਜਾਂ ਹਨਾ, ਤਾਂ ਉਹ ਸਾਡੇ ਕੋਲ ਮੈਸ਼ 'ਚ ਵੀ ਬਹੁਤ ਵਧੀਆ ਤਰੀਕੇ ਨਾਲ ਅਸੀਂ ਇੱਕ ਸਾਫ਼ ਸੁਥਰੇ ਤਰੀਕੇ ਨਾਲ ਫੀਡ ਬਣਾਈ ਹੋਈ ਆ।
ਘੱਟ ਖਾਂਦੇ ਹਨ। ਹਾਂਜੀ।
ਤੇ ਉਸੇ ਤਰੀਕੇ ਨਾਲ ਜੇ ਪੈਲਟ ਦੇ ਵਿੱਚ ਹੈ ਤਾਂ ਪੈਲਟ ਦੇ ਵਿੱਚ ਵੀ ਅਸੀਂ ਬਹੁਤ ਵਧੀਆ ਫੀਡ ਬਣਾਈ ਹੋਈ ਆ।
ਠੀਕ ਹੈ।
ਮਤਲਬ ਫੀਡ ਦੇ ਮਾਮਲੇ 'ਚ ਸਾਡੇ ਕੋਲ ਬੱਕਰੀਆਂ ਵਾਲੀ ਫੀਡ ਵੀ ਮਿਲ ਜੂਗੀ ਨਾ ਸਾਡੇ ਕੋਲ, ਪਲੱਸ ਪਸ਼ੂਆਂ ਦੇ ਵਿੱਚ ਜਿਹੜੇ ਜਿੰਨੇ ਵੀ ਆਪਾਂ ਇੱਕ ਛੋਟੇ ਇੱਕ 7 ਦਿਨਾਂ ਦੇ ਬੱਚੇ ਤੋਂ ਲੈ ਕੇ ਚਾਹੇ ਆਪਣੇ ਕੋਲ 50-60 ਲੀਟਰ ਤੱਕ ਦੁੱਧ ਦੇਣ ਵਾਲੀਆਂ ਗਾਈਆਂ ਵਾਸਤੇ ਆ, ਉਹ ਸਾਡੇ ਕੋਲ ਬ੍ਰਾਂਡ ਦੇ ਵਿੱਚ ਅੱਜ ਫੀਡ ਅਵੇਲੇਬਲ ਹੈ।
ਤੁਸੀਂ ਨਾ ਇੱਕ ਪਹਿਲਾਂ ਵੀ ਗੱਲ ਕਰਦੇ ਸੀ ਜਦੋਂ ਆਪਾਂ ਬੈਠੇ ਸੀਗੇ ਵੀ ਜਿਹੜੇ PDFA ਦੇ ਮੇਲੇ ਕਰਵਾਉਂਦੇ ਆ ਹਨਾ, ਉਹਨਾਂ ਦੇ ਪ੍ਰਧਾਨ ਆ ਜਾਂ ਜੋ ਵੀ, ਹਾਂਜੀ, ਮਾਣਯੋਗ ਆ ਬੰਦੇ ਉਹ ਅੱਜ ਦੀ ਘੜੀ ਦੇ ਵਿੱਚ।
ਹਾਂਜੀ ਹਾਂਜੀ, ਬਿਲਕੁਲ ਹੈ ਜੀ, ਬਹੁਤ ਬੰਦੇ PDFA ਦੇ ਜਿਹੜੇ ਮਤਲਬ ਸਾਡੇ ਕੋਲ, ਬਿਲਕੁਲ ਹੈ ਜੀ, ਉਹ ਸਾਡੇ ਤੋਂ ਬਹੁਤ ਜ਼ਿਆਦਾ ਮਤਲਬ ਸਾਡੇ ਨਾਲ ਐਸੋਸੀਏਸ਼ਨ ਨੇ, ਸਾਡੇ ਤੋਂ ਫੀਡ ਬਣਵਾ ਵੀ ਰਹੇ ਨੇ।
ਹਾਂਜੀ ਹਾਂਜੀ।
ਬਹੁਤ ਜ਼ਿਆਦਾ ਫਾਰਮਰ ਇਹ ਜਿਹੇ ਹੈਗੇ ਆ ਜਿਹੜੇ ਸਾਨੂੰ ਉਹ ਰਿਕਮੈਂਡ ਕਰ ਕਰਕੇ ਭੇਜਦੇ ਵੀ ਆ, ਜਿਹੜੇ ਸਾਡੇ ਤੋਂ ਮਤਲਬ ਫੀਡ ਬਣਵਾ ਰਹੇ ਹੈਗੇ ਨੇ, ਹਨਾ, ਕਿਉਂਕਿ ਅਸੀਂ PDSA ਦੇ ਜਿਹੜਾ ਮਤਲਬ ਡਿਸਟ੍ਰੀਬਿਊਟਰ ਹੈ ਜੀ ਮੈਡੀਸਨ ਦੇ ਵੀ, ਤਾਂ ਆਲ ਓਵਰ ਮਤਲਬ ਪੰਜਾਬ ਦੇ ਵਿੱਚ ਸਾਡੇ ਕੋਲ ਉਹਨਾਂ ਦੀਆਂ ਮੈਡੀਸਨਾਂ ਜਿਹੜੀਆਂ ਜਾਂਦੀਆਂ ਹੈਗੀਆਂ ਨੇ, ਕਿਤੇ ਵੀ ਹੈ ਮਤਲਬ ਲੋੜ ਪੈਂਦੀ ਹੈ, ਜਿਵੇਂ ਸਾਨੂੰ ਯੂਜ਼ ਹੁੰਦਾ ਅਸੀਂ ਕਰਦੇ ਹਾਂ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ।
ਤਾਂ ਇਹੀ ਕਾਰਨ ਹੈ ਵੀ PDSA ਨਾਲ ਸਾਡਾ ਬਹੁਤ ਵਧੀਆ ਐਸੋਸੀਏਸ਼ਨ ਹੈਗਾ ਕੰਪਨੀ ਦਾ।
ਤੇ ਇਹਦੇ ਵਿੱਚ ਤੁਸੀਂ ਖਲ ਹੋ ਗਈ ਵੜੇਵਿਆਂ ਦੀ ਤੇ ਸਰੋਂ ਦੀ ਖਲ, ਕੱਚੀ ਘਾਣੀ, ਕਿੰਨੀ ਕੁ ਉਹਦੀ ਤੁਸੀਂ ਗਾਰੰਟੀ ਲੈ ਰਹੇ ਹੋ ਚੀਜ਼ ਦੀ?
ਹਾਂਜੀ ਭਾਜੀ, ਬਿਲਕੁਲ ਹੈ ਜੀ। ਤੇ ਦੇਖੋ ਜੀ, ਜਿਹੜੀ ਤਾਂ ਰਹਿ ਗਈ ਸਰੋਂ ਦੀ ਖਲ ਆ, ਉਹ ਤਾਂ ਸਾਡੇ ਕੋਲ ਮਤਲਬ ਕੋਈ ਅਸੀਂ ਆਪਦੇ ਬ੍ਰਾਂਡ 'ਚ ਹਜੇ ਨਹੀਂ ਕੰਮ ਕਰ ਰਹੇਗੇ।
ਓਕੇ।
ਸਰੋਂ ਦੀ ਖਲ ਤਾਂ ਅਸੀਂ ਬਹੁਤ ਵਧੀਆ ਜਿਹੜੀਆਂ ਪੰਜਾਬ ਤੋਂ ਲੈ ਲਈਏ ਜਾਂ ਆਪਾਂ ਕਹੀਏ ਇੰਡੀਆ ਦੇ ਵਿੱਚ ਜਿਹੜੀਆਂ ਚੰਗੀਆਂ ਕੰਪਨੀਆਂ ਬਣਾ ਰਹੀਆਂ ਨੇ, ਅਸੀਂ ਉਹਨਾਂ ਦੀ ਟ੍ਰੇਨਿੰਗ ਕਰਦੇ ਹਾਂ।
ਹੂੰ ਹੂੰ। ਓਕੇ।
ਪਲੱਸ ਜਿਹੜੀ ਬਨੌਲਾ ਖਲ ਅਸੀਂ ਆਪਦੀ ਤਿਆਰ ਕਰਦੇ ਹਾਂ, ਬਿਲਕੁਲ ਸਾਫ਼ ਸੁਥਰੇ ਬਣੇਵਿਆਂ ਤੋਂ।
ਖੁਦ ਹੀ ਤਿਆਰ। ਠੀਕ।
ਉਹਦੇ 'ਚ ਅਸੀਂ ਇਹ ਗੱਲ ਦੀ ਗਾਰੰਟੀ ਦੇ ਸਕਦੇ ਹਾਂ ਵੀ ਜਿਹੜਾ ਮਰਜ਼ੀ ਬੰਦਾ ਚਾਹੇ ਲੈਬ ਟੈਸਟ ਕਰਾ ਲਵੇ, ਸਾਡਾ 13 ਤੋਂ 14 ਕਿਲੋ ਤੇਲ ਜਿਹੜਾ ਅਪਰੋਕਸੀਮੇਟਲੀ ਖਲ ਦੇ ਵਿੱਚ ਰਹਿੰਦਾ ਹੈਗਾ।
ਠੀਕ ਹੈ। ਅੱਛਾ।
ਦੇਖੋ ਜੀ, ਸਾਡੇ ਕੋਲ ਰੋਸਟਡ ਛਿਲਕਾ ਜਿਵੇਂ ਚਨਿਆਂ ਦਾ, ਉਹ ਅੱਜ ਬਹੁਤ ਮਾਤਰਾ ਵਿੱਚ ਜਿਹੜਾ ਬਾਜ਼ਾਰ ਦੇ ਵਿੱਚ ਆ ਵੀ ਛਿਲਕਾ ਮਿਲਦਾ। ਪਹਿਲੀ ਗੱਲ ਤਾਂ ਛਿਲਕੇ ਮਿਲਦੇ ਹੈਗੇ ਆ ਲੋ ਕੁਆਲਿਟੀ ਦੇ ਆ, ਹਨਾ, ਸਾਡੇ ਕੋਲ ਟੌਪ ਕੁਆਲਿਟੀ ਦੇ ਛਿਲਕੇ ਹੁੰਦੇ ਹੈਗੇ ਨੇ।
ਉਹ ਵੀ ਅਸੀਂ ਜੇ ਸਾਨੂੰ ਕਿਸੇ ਭਰਾ ਨੂੰ ਜ਼ਰੂਰਤ ਪੈਂਦੀ ਹੈ ਹਨਾ, ਤਾਂ ਅਸੀਂ ਉਹ ਦਿੰਦੇ ਹੈਗੇ ਆ ਮਾਰਕੀਟ ਦੇ ਵਿੱਚ ਉਸ ਤਰੀਕੇ ਨਾਲ।
ਇੱਕ ਨਾ ਬਾਈ ਜੀ, ਹੋਰ ਵੀ ਮੇਰੇ ਮਨ 'ਚ ਸਵਾਲ ਆਇਆ ਵੀ ਜਦੋਂ ਆਪਾਂ ਹੋਰ ਬਹੁਤ ਕੰਪਨੀਆਂ ਫੀਡ ਆਉਂਦੀਆਂ, ਜਿਵੇਂ ਦੁੱਧ ਵਧਾ ਦਿੰਦੀਆਂ ਹਨਾ, ਤੇ ਪਸ਼ੂ ਨੂੰ ਲਿੱਸਾ ਕਰ ਦਿੰਦੀਆਂ, ਹੱਡ ਖੋਰ ਦਿੰਦੀਆਂ, ਹੱਡ ਕੱਢ ਦਿੰਦੀਆਂ, ਕਹਿਣ ਦਾ ਭਾਵ ਆ।
ਹਾਂਜੀ ਵੀਰ ਜੀ, ਹਾਂਜੀ। ਹਾਂਜੀ ਵੀਰ ਜੀ, ਬਿਲਕੁਲ ਹੈ ਜੀ, ਬਿਲਕੁਲ। ਦੇਖੋ ਵੀਰੇ, ਆਪਾਂ ਨਾ ਇੱਕੋ ਹੀ ਤੁਹਾਨੂੰ ਗੱਲ ਕਵਾਂਗੇ ਵੀ ਜਿੰਨੇ ਵੀ ਕਿਸਾਨ ਭਰਾ ਨੇ ਜਿਹੜੇ ਨੇ ਪਸ਼ੂ ਰੱਖੇ ਹੋਏ ਆ, ਉਹ ਥੋੜਾ ਜਿਹਾ ਉਹਨਾਂ ਫੀਡਾਂ ਤੋਂ ਗੁਰੇਜ਼ ਕਰਨ ਜਿਹੜੀ ਫੀਡ ਨਾਲ ਦੀ ਨਾਲ ਜਾ ਕੇ ਦੁੱਧ ਵਧਾਉਂਦੀ ਆ।
ਹਾਂਜੀ ਹਾਂਜੀ
ਕਿਉਂਕਿ ਕੋਈ ਵੀ ਚੀਜ਼ ਹੈ ਪਸ਼ੂ ਤੋਂ ਆਪਾਂ ਧੱਕੇ ਨਾਲ ਨਹੀਂ ਲੈ ਸਕਦੇ। ਜਦੋਂ ਆਪਾਂ ਖੁਰਾਕ ਪਸ਼ੂ ਦੀ ਸਹੀ ਕਰਾਂਗੇ, ਸਹੀ ਤਰੀਕੇ ਨਾਲ ਪਸ਼ੂ ਪ੍ਰੋਪਰ ਖੁਰਾਕ ਖਾਏਗਾ, ਤਾਂ ਉਸ ਤੋਂ ਬਾਅਦ ਉਹਨੇ ਜੇ ਉਹਦੀ ਕਪੈਸਿਟੀ ਬਾਕੀ ਹੋਈ, ਮੰਨ ਲਓ ਕਿਸੇ ਪਸ਼ੂ ਦੀ ਕਪੈਸਿਟੀ 20 ਲੀਟਰ ਹੈ ਤੇ ਬੰਦਾ ਕਿਸੇ ਆਪਦੇ ਅਨਾਜ ਨਾਲ ਜਾਂ ਕੋਈ ਉਹ ਜਿਹੀ ਫੀਡ ਦੇ ਨਾਲ ਉਹ ਦੁੱਧ 12-15 ਲੀਟਰ ਲੈ ਰਿਹਾ। ਜਦੋਂ ਉਹਦੀ ਫੀਡ ਆਪਾਂ ਪੂਰਤੀ ਕਰਤੀ, ਡਰਾਈ ਮੈਟਰ ਉਹਦਾ ਪੂਰਾ ਹੋ ਗਿਆ ਸਹੀ। ਇਹ ਇਕੱਲਾ ਕੋਈ ਫੀਡ ਦਾ ਰੋਲ ਨਹੀਂ ਹੈ, ਫੀਡ ਦੇ ਨਾਲ ਤੂੜੀ, ਪੱਠਾ ਪਲੱਸ ਪਾਣੀ ਪਸ਼ੂ ਦਾ, ਹਨਾ।
ਹਾਂਜੀ ਹਾਂਜੀ।
ਇਹਨਾਂ ਦਿਨਾਂ ਦੇ ਵਿੱਚ ਹਾਂ ਬਿਲਕੁਲ, ਇਹ ਜਦੋਂ ਸਾਰਾ ਬੈਲੈਂਸ ਬਰਾਬਰ ਹੋ ਗਿਆ ਤਾਂ ਐਟੋਮੈਟਿਕ ਪਸ਼ੂ ਨੇ ਦੁੱਧ 20 ਲੀਟਰ ਦੇ ਦੇਣਾ ਜੀ।
ਬਾਕੀ ਉਹ ਬਰੀਡ ਵੀ ਹੋਣੀ ਚਾਹੀਦੀ ਹੈ ਨਾ। ਹਾਂਜੀ
ਤਾਂ ਉਹ ਸਾਨੂੰ ਪੂਰਾ ਕਰਨ ਦੇ ਲਈ ਸਾਨੂੰ ਇਹ ਜ਼ਰੂਰੀ ਹੈ ਵੀ ਅਸੀਂ ਸਭ ਤੋਂ ਪਹਿਲਾਂ ਮਤਲਬ ਇੱਕ ਚੰਗੀ ਖੁਰਾਕ ਵੱਲ ਜਾਈਏ, ਜਿਹੜੀ ਕਿ ਮਤਲਬ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਸ਼ੂ ਨੂੰ ਵੀ ਬਚਾ ਕੇ ਰੱਖੇ, ਨਾ ਕਿ ਇਕੱਲਾ ਦੁੱਧ ਹੀ ਦੇਣ ਤੇ ਕੰਮ ਲਈਏ।
ਹਾਂਜੀ।
ਕਿਉਂਕਿ ਜੇ ਦੁੱਧ ਦਾ ਕੰਮ ਇੱਕ ਵਾਰੀ ਸੂਆ ਹੋਵੇ ਤਾਂ ਬਹੁਤ ਮਤਲਬ ਆਪਾਂ ਕਹੀਏ ਵੀ ਪਸ਼ੂ ਖਤਮ ਹੋ ਜਾਣ, ਪਰ ਆਪਾਂ ਨੂੰ ਹਰ ਸਾਲ ਸੂਆ ਆਵੇ, ਆਪਾਂ ਉਸ ਫੀਡਾਂ ਵੱਲ ਜਾਂ ਉਸ ਕੰਪਨੀਆਂ ਵੱਲ ਜਾਈਏ ਵੀ ਜਿਹੜੀਆਂ ਕੰਪਨੀਆਂ ਇਸ ਚੀਜ਼ ਦੀਆਂ ਗਰੰਟੀਆਂ ਲੈ ਸਕਣ।
ਇੱਕ ਬਾਈ ਜੀ, ਜਿਵੇਂ ਹੁਣ ਤੁਸੀਂ ਇਹ ਫੀਡ ਤਿਆਰ ਕਰੀ ਆ, ਆਪਾਂ ਨੂੰ ਫੀਡ ਅਸੀਂ ਲੈ ਕੇ ਆਉਣੇ, ਖੁਦ ਅਸੀਂ ਵੀ ਵਰਤ ਰਹੇ ਆ, ਜਿਵੇਂ ਸਾਨੂੰ ਪਾਸੇ ਤੋਂ ਜਿਵੇਂ ਮਿਨਰਲ ਮਿਕਸਚਰ ਪਾਉਣਾ ਪੈਂਦਾ ਜਾਂ ਲੀਵਰ ਟੌਨਿਕ ਪਾਉਣੇ ਪੈਂਦੇ ਆ, ਤੁਸੀਂ ਇਹਦੇ ਵਿੱਚ ਹੀ ਐਡ ਕਰੇ ਹੋਏ ਜਾਂ ਸਾਨੂੰ ਲਹਿਦਾ ਪਾਉਣੇ ਪੈਣਗੇ ਉਹ?
ਹਾਂਜੀ ਬਾਈ ਜੀ। ਹਾਂਜੀ ਵੀਰ ਜੀ, ਹਾਂਜੀ। ਬਿਲਕੁਲ ਹੈ ਜੀ, ਬਿਲਕੁਲ ਹੈ ਜੀ, ਬਿਲਕੁਲ ਹੈ ਜੀ। ਅਸੀਂ ਸਾਡੇ ਜਿਹੜਾ ਕੰਪਨੀ ਵੱਲੋਂ ਇੱਕ ਮਤਲਬ ਛੋਟੀ ਜਿਹੀ ਪਾਲਿਸੀ ਬਣਾਈ ਸੀ ਅਸੀਂ ਵੀ ਲੋਕ ਜਿਹੜੇ ਨਾਰਮਲ ਫਾਰਮਰ ਨੇ, ਜਿਨ੍ਹਾਂ ਦੇ ਘਰੇ 2, 4, 5 ਪਸ਼ੂ ਨੇ, ਉਹ ਕੋਈ ਮੈਡੀਸਨ ਨੂੰ ਨਹੀਂ ਪਾ ਰਹੇ ਨਾਲ, ਨਾ ਉਹਨਾਂ ਨੂੰ ਇਹਨਾਂ ਦਵਾਈਆਂ ਦਾ ਜਾਂ ਜੇ ਆਪਾਂ ਕਹੀਏ ਮਿਨਰਲ ਮਿਕਸਚਰਾਂ ਦਾ ਇੰਨਾ ਪਤਾ ਵੀ ਉਹ ਇਸ ਝੰਜਟ ਨੂੰ ਨਹੀਂ ਅਪਣਾਉਂਦੇਗੇ।
ਹਾਂਜੀ। ਹੂੰ। ਨਹੀਂ ਬਣਾਉਂਦੇ।
ਅਸੀਂ ਆਪਦੀ ਫੀਡ ਦੇ ਵਿੱਚ ਇੱਕ ਮਤਲਬ ਅੱਧਾ ਕਿਲੋ ਦੀ ਪੈਕਿੰਗ ਮਿਨਰਲ ਮਿਕਸਚਰ ਦੀ ਜੋ ਅਸੀਂ ਮਤਲਬ PDSA ਤੋਂ ਤਿਆਰ ਕਰਵਾਉਂਦੇ ਹਾਂ, ਉਹ ਅਸੀਂ ਫ੍ਰੀ ਆਫ ਕਾਸਟ ਦੇ ਵਿੱਚ ਕਸਟਮਰ ਤੱਕ ਪ੍ਰਾਈ ਕਰਦੇ ਹਾਂ ਵੀ ਉਹ ਕਸਟਮਰ ਨੂੰ ਪਹੁੰਚਦੀ ਹੈ।
ਓਕੇ। ਠੀਕ। 50 ਕਿੱਲੋ ਦੇ ਵਿੱਚ ਅੱਧਾ ਕਿੱਲੋ ਤੁਸੀਂ ਫ੍ਰੀ ਐਡ ਕਰਦੇ ਹੋ।
ਅੱਧਾ ਅੱਧਾ, ਹਾਂ 50 ਕਿਲੋ, ਹਾਂਜੀ ਬਿਲਕੁਲ। 1 ਕੁਇੰਟਲ ਦੇ ਵਿੱਚ 1% ਐਕਸਟਰਾ ਮੰਨ ਲਓ ਜਿਹੜੀ ਮੈਡੀਸਨ ਵਿੱਚ ਪਾਈ ਉਹ ਫੀਡ 'ਚ ਪਾਈ ਹੋਈ ਹੈ ਆਲਰੇਡੀ, ਬਟ ਅਸੀਂ ਇੱਕ 1% ਮੈਡੀਸਨ ਐਕਸਟਰਾ ਦਿੱਤੀ ਆ ਵੀ ਵਾਧੂ ਤੌਰ ਤੇ, ਵੀ ਕਸਟਮਰ ਨੂੰ ਉਹਦਾ ਬੈਨੀਫਿਟ ਪਤਾ ਲੱਗੇ ਤਾਂ ਉਹ ਆਪੇ ਇਹਨਾਂ ਮੈਡੀਸਨਾਂ ਵੱਲ ਰੁਝਾਨ ਕਰੂਗਾ।
ਠੀਕ। ਹੂੰ। ਵਾਧੂ ਤੌਰ ਤੇ ਪਾਈ ਹੋਈ। ਠੀਕ ਹੈ।
ਥੋੜਾ ਜਿਹਾ ਸਾਡਾ ਉਸ ਚੀਜ਼ ਦਾ ਮਤਲਬ ਇਹ ਹੈਗਾ ਸਿਸਟਮ ਬਣਾਇਆ ਕੰਪਨੀ ਨੇ ਇੱਕ, ਤੇ ਮੈਂ ਧੰਨਵਾਦੀ ਹਾਂ ਸਾਡੇ MD sir ਦਾ, ਜਿਨ੍ਹਾਂ ਨੇ ਮਤਲਬ ਇਹ ਚੀਜ਼ ਨੂੰ ਮੇਰਾ ਸਾਥ ਦਿੱਤਾ ਵੀ ਹਾਂ ਜੇ ਤੂੰ ਇਹ ਕਰਨਾ ਚਾਹੁੰਦਾ ਤਾਂ ਅਸੀਂ ਇਹ ਕੀਤਾ ਹੈਗਾ ਜੀ।
ਬਾਕੀ ਤੁਸੀਂ ਫੀਲਡ ਦੇ ਵਿੱਚ ਲੋਕਾਂ ਨਾਲ ਵਿਚਰੇ ਆ ਹਨਾ, ਕਿਸਾਨ ਭਰਾਵਾਂ ਦੇ ਨਾਲ, ਪਸ਼ੂ ਪਾਲਕ ਭਰਾਵਾਂ ਦੇ ਨਾਲ ਵਿਚਰਦੇ ਆ, ਤੁਹਾਨੂੰ ਉੱਥੋਂ ਸੁਝਾਅ ਵੀ ਮਿਲਦੇ ਆ ਨਾ।
ਬਿਲਕੁਲ ਹੈ ਜੀ। ਹਾਂਜੀ ਵੀਰ ਜੀ, ਹਾਂਜੀ ਬਹੁਤ ਮਿਲਦੇ ਆ ਜੀ, ਬਹੁਤ ਵੀਰ ਆਏ ਆ ਜਿਹੜੇ ਬੰਦੇ, ਬਹੁਤ ਬੰਦੇ ਸਾਨੂੰ ਮੇਲੇ ਤੇ, ਹੁਣ ਜਿਵੇਂ ਪਿੱਛੇ PDSA ਮੇਲੇ ਤੇ ਆ, ਬਹੁਤ ਫਾਰਮਰ ਹੈ ਜੀ ਅਸੀਂ ਜਿਹੜੇ ਗੁੰਮਰਾਹ ਹੋਏ ਤੁਰੇ ਫਿਰਦੇ ਆ, ਉਹ ਕਹਿੰਦੇ ਫੀਡਾਂ ਬਣਵਾਉਣ ਵੀ ਜਾਂਦੇ ਆ ਪਰ ਸਾਨੂੰ ਸਹੀ ਕੁਆਲਿਟੀ ਦੇ ਵਿੱਚ ਰਾਅ ਮਟੀਰੀਅਲ ਹੀ ਨਹੀਂ ਮਿਲਦਾ।
ਹੂੰ। ਹਾਂਜੀ।
ਸਹੀ ਸਾਫ਼ ਸੁਥਰੇ ਅਨਾਜਾਂ ਦੇ ਵਿੱਚ ਬਹੁਤ ਕਮੀ ਹੈ ਜੀ, ਬਹੁਤ ਕੰਪਨੀਆਂ।
ਇੱਕ ਤੁਸੀਂ ਮੱਕੀ ਦੀ ਗੱਲ ਕਰੀ ਸੀਗੀ ਵੀ ਮੱਕੀ ਨੂੰ ਤੁਸੀਂ ਦੋ ਤਿੰਨ ਵਾਰ ਗ੍ਰੇਡਿੰਗ ਕਰਦੇ ਹੋ ਉਹਦੀ ਹਨਾ, ਵੀ ਉਹਨੂੰ ਸਾਫ਼ ਸੁਥਰਾ ਕਰਕੇ ਹੀ ਪੀਸ ਕੇ ਵਿੱਚ ਉਹਦੇ ਪਾਉਣੇ ਆ।
ਹਾਂਜੀ ਹਾਂ ਬਿਲਕੁਲ ਹੈ ਜੀ। ਉਹ ਕਿਸੇ ਦਿਨ ਮੈਂ ਬਿਲਕੁਲ ਜੀ, ਮੈਂ ਕਿਸੇ ਦਿਨ ਤੁਹਾਨੂੰ ਇਨਵਾਈਟ ਕਰਦਾ ਵੀ ਤੁਸੀਂ ਸਾਡੀ ਫੈਕਟਰੀ ਆਓ, ਆਪਾਂ ਜ਼ਿਮੀਂਦਾਰ ਭਰਾਵਾਂ ਨੂੰ ਇਹ ਵਿਖਾ ਸਕੀਏ ਵੀ ਯਾਰ ਕਿਸ ਤਰੀਕੇ ਸੌਦੇ ਪੈਣੇ ਚਾਹੀਦੇ ਸੀ ਤੇ ਕੰਪਨੀਆਂ ਕਿਸ ਤਰੀਕੇ ਨਾਲ ਪਾਉਂਦੀਆਂ।
ਓਕੇ। ਹਾਂਜੀ।
ਤਾਂ ਉਹ ਤੁਹਾਨੂੰ ਮੈਂ ਉੱਥੇ ਪ੍ਰੋਸੈਸ ਜ਼ਰੂਰ ਦੱਸੂਗਾ, ਪਰ ਸਾਡੇ ਵੱਲੋਂ ਉਹ ਚੀਜ਼ ਨਹੀਂ, ਅਸੀਂ ਕਮ ਸੇ ਕਮ ਦੋ ਵਾਰੀ ਪੱਖਾ ਲੱਗਦਾ, ਉਸ ਤੋਂ ਬਾਅਦ ਉਹਦੇ ਵਿੱਚੋਂ ਜਿੰਨੇ ਵੀ ਉਹ ਲੂੰ ਹੈ, ਵਾਲ ਹੈ, ਸਾਰੇ ਜਿੰਨੇ ਅਲੱਗ ਨਹੀਂ ਹੁੰਦੇ, ਓਨੇ ਤੱਕ ਅਸੀਂ ਗ੍ਰਾਈਂਡਿੰਗ ਵਾਸਤੇ ਨਹੀਂ ਭੇਜਦੇ।
ਠੀਕ। ਠੀਕ।
ਕੋਈ ਵੀ ਰਾਸ਼ਨ ਹੈ ਚਾਹੇ ਮਤਲਬ ਆਪਾਂ ਕਹੀਏ ਜੀ।
ਵੀ ਕਹਿਣ ਦਾ ਭਾਵ ਆ ਵੀ ਫੀਡ ਅਸੀਂ ਵਰਤ ਰਹੇ ਹਾਂ ਤਾਂ ਅਸੀਂ ਨਿਸ਼ਚਿੰਤ ਹੋ ਜਾਈਏ, ਸਾਫ਼ ਸੁਥਰੀ ਫੀਡ ਹੈ।
ਬਿਲਕੁਲ ਹੈ ਜੀ, ਮੈਂ ਕਹਿੰਦਾ ਜੀ ਇਸ ਚੀਜ਼ ਤੋਂ ਅਸੀਂ ਤੁਹਾਨੂੰ ਬਿਲਕੁਲ ਆਸ਼ਵਾਸਨ ਦੇ ਸਕਦੇ ਹਾਂ ਵੀ ਫੀਡ ਦੇ ਵਿੱਚ ਕੋਈ ਵੀ ਇਹੋ ਜਿਹਾ ਇਨਗਰੀਡੀਐਂਟ ਨਹੀਂ ਹੋਊਗਾ ਜਿਹੜਾ ਪਸ਼ੂ ਲਈ ਇੱਕ ਜਾਨਲੇਵਾ, ਨਾ ਕੋਈ ਕੈਮੀਕਲ, ਬਿਲਕੁਲ ਕੈਮੀਕਲ ਰਹਿਤ ਫੀਡ ਹੋਊਗੀ।
ਠੀਕ।
ਹਾਂ, ਫੀਡ ਜਿਹੜਾ ਵੀ ਬੰਦਾ ਫੀਡ ਨੂੰ ਮਤਲਬ ਸਹੀ ਤਰੀਕੇ ਨਾਲ ਪਾਊਗਾ, ਉਹਨੂੰ ਉਹ ਐਕਸਟਰਾ ਬੈਨੀਫਿਟ ਇਹ ਹੈ ਵੀ 3 ਮਹੀਨੇ ਬਾਅਦ ਉਹ ਆਪਦੇ ਪਸ਼ੂ ਦਾ ਬਾਡੀ weight ਵੇਖ ਲੇ। ਦੁੱਧ ਦੇਣਾ ਪਸ਼ੂ ਦਾ ਕੰਮ ਹੈ, ਪਸ਼ੂ ਦੁੱਧ ਦੇ ਰਹੇ ਆ, ਆਪਾਂ ਘਰਾਂ 'ਚ ਰੱਖੇ ਹੋਏ ਆ ਵੀਰੇ, ਹਨਾ, ਸਾਰਿਆਂ ਨੇ ਆ।
ਹਾਂਜੀ,
ਜਿਹੜੇ ਨਹੀਂ ਦਿੰਦੇ ਉਹ ਕਿਸੇ ਨੇ ਨਹੀਂ ਘਰੇ ਰੱਖੇ ਹੋਏ, ਉਹ ਸੜਕਾਂ 'ਤੇ ਆਪਣੇ ਵਿੱਚ ਹੀ ਵੱਜਦੇ ਫਿਰਦੇ ਆ। ਜੇ ਪਸ਼ੂ ਸਹੀ ਰਹਿਣਗੇ, ਲੋਕਾਂ ਦਾ ਉਤਸ਼ਾਹ ਵਧੂਗਾ ਪਸ਼ੂਆਂ ਦਾ।
ਸਹੀ ਗੱਲ ਹੈ।
ਤੇ ਸਾਡਾ ਇਹੀ ਉਪਰਾਲਾ। ਬਾਕੀ ਜਿਵੇਂ ਮੇਰੇ ਕੋਲ ਇੱਥੇ ਤਕਰੀਬਨ 2-3 ਮਹੀਨੇ ਤੋਂ ਮਾਲ ਆ ਰਿਹਾ ਹੈਗਾ, ਸਾਨੂੰ ਇੱਥੇ ਰਿਸਪੌਂਸ ਬਹੁਤ ਵਧੀਆ ਮਿਲ ਰਿਹਾ, ਕਿਉਂਕਿ ਜਿਵੇਂ ਜਿਵੇਂ ਜ਼ਿਮੀਂਦਾਰ ਨੂੰ ਪਤਾ ਲੱਗਦਾ ਪਿਆ, ਸਾਡੇ ਕੰਨੀ ਫੋਨ ਕਰ ਕਰਕੇ ਸਾਡੇ ਕੋਲ ਆ ਰਿਹਾ ਹੈਗਾ ਇਸ ਏਰੀਏ 'ਚ।
ਜਿਵੇਂ ਅੱਜ ਕੱਲ੍ਹ ਬੱਕਰੀਆਂ ਦਾ ਬਿਜ਼ਨਸ ਬਹੁਤ ਚੱਲ ਰਿਹਾ ਹਨਾ, ਤੇ ਬੱਕਰੀਆਂ ਦੇ ਵਿੱਚ ਆਪਾਂ ਨੂੰ ਜਿਹੜੇ ਫਾਰਮਾਂ ਦੇ ਵਿੱਚ ਪਾਲੀਆਂ ਹੋਈਆਂ ਬੱਕਰੀਆਂ ਤੇ ਉਹਨਾਂ ਨੂੰ ਫੀਡ ਦਾ ਫਾਰਮੂਲਾ ਕਿਸਾਨ ਭਰਾਵਾਂ ਨੂੰ ਨਹੀਂ ਪਤਾ ਹੁੰਦਾ, ਤੇ ਚਾਹੁੰਦੇ ਵੀ ਆ ਵੀ ਸਾਨੂੰ ਕੋਈ ਕੰਪਨੀ ਪ੍ਰੋਵਾਈਡ ਕਰੇ ਵੀ ਫੀਡ ਉਹੋ ਜਿਹੀ ਹੋਵੇ, ਸਾਡੀਆਂ ਬੱਕਰੀਆਂ ਤੰਦਰੁਸਤ ਬਿਨਾਂ ਦਵਾਈ ਬੂਟੀ ਤੋਂ ਉਹਦੇ ਨਾਲ ਹੀ ਫੀਡ ਦੇ ਨਾਲ ਹੀ ਵਧੀਆ ਰਹਿਣ।
ਬਿਲਕੁਲ ਹੈ ਜੀ, ਬਿਲਕੁਲ ਹੈ ਜੀ।
ਤੁਸੀਂ ਉਹ ਵੀ ਕੋਈ ਫੀਡ ਤਿਆਰ ਕਰੀ ਹੈ ਜਾਂ ਨਹੀਂ?
ਵੀਰ ਜੀ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਵੀ ਆਪਾਂ ਬੱਕਰੀਆਂ ਦੀ ਫੀਡ ਵੀ ਬਣਾਉਂਦੇ ਪਏ ਹਾਂ, ਤਾਂ ਮੈਂ ਤੁਹਾਨੂੰ ਕਹੂੰਗਾ ਥੋੜ੍ਹਾ ਜਿਹਾ ਕੈਮਰਾ ਨੇੜੇ ਕਰਿਓ। ਅਸੀਂ ਹਾਰਸ ਦੇ ਵਿੱਚ ਵੀ ਫੀਡ ਬਣਾਈ ਹੈ, ਚੇਤਕ ਫੀਡ ਦੇ ਨਾਂ ਤੇ ਸਾਡਾ ਬ੍ਰਾਂਡ ਆਂਦਾ, ਤੇ ਗੋਟ ਐਂਡ ਸ਼ੀਪ ਦੋਨਾਂ ਵਾਸਤੇ ਵੀ ਅਸੀਂ ਇੱਕ ਫੀਡ ਬਣਾਈ ਹੈ, ਜਿਹੜਾ ਅਸੀਂ 25 ਕਿਲੋ ਦੀ ਪੈਕਿੰਗ ਦੇ ਵਿੱਚ ਦੇ ਰਹੇ ਹਾਂ।
ਠੀਕ ਹੈ।
ਠੀਕ ਹੈ, ਉਹਦੇ 'ਚ ਪ੍ਰੋਪਰ ਐਡ ਪਸ਼ੂਆਂ ਵਾਸਤੇ ਮਿਨਰਲਸ ਨੇ, ਚਾਹੇ ਆਪਾਂ ਕਹੀਏ ਵਿਟਾਮਿਨ ਨੇ, ਹਨਾ, ਉਹ ਫੁੱਲ ਮਾਤਰਾ 'ਚ ਪਾਏ ਹੋਏ ਆ। ਮੈਂ ਇਹ ਗੱਲ ਦੀ ਗਰੰਟੀ ਦਿੰਦਾ ਵੀ ਜਿਹੜੇ ਬੱਕਰੀ ਨੂੰ ਮਤਲਬ ਫੀਡ 25 ਦਿਨ ਆਪਣੀ ਪੈ ਗਈ, ਉਦੋਂ ਬਾਅਦ ਉਹਦੀ ਸਿਹਤ ਦੇਖ ਲੈਣਾ ਤੁਸੀਂ, ਪਤਾ ਲੱਗੇਗਾ ਵੀ ਵਾਕਈ ਕੁਆਲਿਟੀ ਕਿਸ ਚੀਜ਼ ਨੂੰ ਕਹਿੰਦੇ ਆ।
ਇਹ ਆਪਾਂ ਫੀਡ ਕਿੰਨੀ ਮਾਤਰਾ 'ਚ ਬੱਕਰੀ ਨੂੰ ਦੇ ਸਕਦੇ ਹਾਂ
ਬੱਕਰੀ ਵਾਲੀ ਜਿਹੜੀ ਫੀਡ ਹੈ, ਅਸੀਂ ਇਹ ਮੰਨਦੇ ਹਾਂ ਵੀ ਪੂਰੇ ਦਿਨ ਦੇ ਵਿੱਚ 1 ਕਿਲੋ ਜਿਹੜੀ ਫੀਡ ਹੈ ਉਹ ਸਾਡੀ ਪਸ਼ੂ ਨੂੰ ਪਊ।
ਤੇ ਕਿਸਾਨ ਭਰਾ ਦੇ ਬਜਟ ਦੇ ਵਿੱਚ ਆਉਣ ਵਾਲੀ ਫੀਡ ਆ ਜਾਂ?
ਬਿਲਕੁਲ ਵੀਰੇ, ਬਿਲਕੁਲ। ਸਭ ਤੋਂ ਵੱਡੀ ਗੱਲ ਇਹ ਹੈ ਵੀ ਅਸੀਂ ਇੱਥੇ ਇਸ ਚੀਜ਼ ਦਾ ਵੀ ਮੁੱਖ ਧਿਆਨ ਰੱਖਿਆ।
ਹਾਂਜੀ
ਸਾਡਾ ਜਿਹੜਾ ਫੀਡ ਦਾ ਜਿਹੜਾ ਬੈਕ ਆ, ਉਹ ਨੀਅਰ ਅਬਾਊਟ ਮੈਂ ਤੁਹਾਨੂੰ ਜੇ ਕਹਾਂ ਅਪਰੋਕਸੀਮੇਟਲੀ ਸਾਰੇ ਖਰਚੇ ਪਾ ਕੇ ਆ, ਹਨਾ, ਤਾਂ ਉਹ 850 ਰੁਪਏ ਦਾ ਇੱਕ ਫਾਰਮਰ ਨੂੰ ਪਹੁੰਚਣਾ ਕਰੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਠੀਕ ਹੈ, ਔਰ 25 ਕਿਲੋ ਦੀ ਪੈਕਿੰਗ ਹੈ, 850 ਰੁਪਏ ਦਾ 25 ਕਿਲੋ ਦਾ ਗੱਟਾ ਹੈਗਾ ਸਾਡਾ। ਜਿਹੜਾ ਵੀ ਬੰਦੇ ਨੇ ਉਹ 25 ਕਿਲੋ ਵਾਲਾ ਗੱਟਾ ਇੱਕ ਪਸ਼ੂ ਨੂੰ ਪਾ ਲਿਆ, ਉਦੋਂ ਬਾਅਦ ਸਾਨੂੰ ਇੰਨੀ ਗੱਲ ਦੀ ਗਾਰੰਟੀ ਦਿੰਦਾ ਵੀ ਉਹ ਤੁਹਾਡੇ ਕੋਲ ਆ ਕੇ ਆਪ ਦੱਸੇਗਾ ਵੀ ਇਹਦਾ ਫੀਡਬੈਕ ਕੀ ਕਿਸ ਤਰੀਕੇ ਰਿਹਾ।
ਹਾਂਜੀ।
ਔਰ
ਇੱਕ ਨਾ ਮੈਂ ਤੁਹਾਨੂੰ 850 ਦਾ ਤੁਸੀਂ ਕਿਹਾ 25 ਕਿੱਲੋ ਦਾ, ਉਹ ਤੁਹਾਡੀ ਫੈਕਟਰੀ ਦੇ ਵਿੱਚੋਂ ਸਾਨੂੰ 850 ਦਾ ਮਿਲੂਗਾ ਜਾਂ ਸਾਨੂੰ ਜਿਵੇਂ ਦੁਕਾਨਦਾਰ ਪਿੰਡਾਂ ਦੇ ਵਿੱਚ?
ਹਾਂਜੀ, ਨਹੀਂ ਜੀ, ਹਰ ਇੱਕ ਦੁਕਾਨਦਾਰ ਤੋਂ ਜਿੱਥੋਂ ਵੀ ਸਾਡਾ ਅਵੇਲੇਬਲ ਹੈ, ਪੂਰੇ ਪੰਜਾਬ ਦੇ ਵਿੱਚੋਂ ਮਾਲ ਜਾਂਦਾ ਪਿਆ, ਹਰਿਆਣਾ, ਰਾਜਸਥਾਨ, ਸਭ ਥਾਵਾਂ ਤੇ ਇਹੀ ਰੇਟ ਮਿਲੂਗਾ।
ਹਾਂਜੀ ਹਾਂਜੀ, ਇਹੀ ਰੇਟ ਮਿਲੂ।
ਰੇਟ ਸਾਡਾ ਟੋਟਲ ਸਾਰੀਆਂ ਥਾਵਾਂ ਤੇ ਇੱਕੋ ਹੋਊਗਾ ਜੀ।
ਤੇ ਤੁਸੀਂ ਇੱਕ ਵਾਰੀ ਆਪਣੀ ਕੰਪਨੀ ਦਾ ਨਾਮ ਜ਼ਰੂਰ ਦੱਸੋ ਜੀ।
Anuvarat ਇੰਡਸਟਰੀ ਹੈ ਸਾਡਾ, ਅਹਿਮਦਗੜ੍ਹ ਮੰਡੀ, ਵਾਲਿਆਂ ਦੀ ਫੀਡ ਵੱਜਦੀ ਆ। ਵੈਸੇ ਤਾਂ ਇਹ ਕਹਦਾ ਗੱਲ ਨੂੰ, ਅਹਿਮਦਗੜ੍ਹ ਤੇ ਛਪਾਰ ਪਲਾਂਟ ਆ ਸਾਡਾ, ਅਹਿਮਦਗੜ੍ਹ ਤੇ ਛਪਾਰ ਦਾ 2-2.5 ਕਿਲੋਮੀਟਰ ਦਾ ਡਿਫਰੈਂਸ ਆ ਆਪਸ ਦੇ ਵਿੱਚ ਜੀ, ਠੀਕ ਹੈ।
ਠੀਕ। ਜੇ ਆਪਾਂ ਨੂੰ ਹੁਣ ਜਿਵੇਂ ਇੱਥੇ ਖੜੇ ਆ, ਇਹਦਾ ਵੀ ਤੁਸੀਂ ਦੱਸ ਦਿਓ ਵੀ ਆਪਾਂ ਕਿੱਥੇ ਖੜੇ ਆ ਤੇ ਇੱਥੋਂ ਵੀ ਉਪਲਬਧ ਹੋ ਸਕਦੀ ਕਿਸਾਨ ਭਰਾਵਾਂ।
ਹਾਂਜੀ ਬਿਲਕੁਲ ਹੈ ਜੀ, ਮੈਂ ਅੱਜ ਭਰਾ ਨੂੰ ਮਿਲਣ ਆਇਆ ਸੀਗਾ, ਗਰੋਵਰ ਫੀਡ ਸਟੋਰ ਮੱਲਣ ਹੈ, ਤੇ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ।
ਹਾਂਜੀ
ਤੇ ਇਹਨਾਂ ਨਾਲ ਜਦੋਂ ਮੈਂ ਮਿਲਿਆ ਸੀਗਾ, ਇਹ ਮੈਨੂੰ ਇੱਕੋ ਗੱਲ ਕਹਿੰਦੇ ਸੀਗੇ ਵੀ ਮੈਂ ਕੋਈ ਇਹੋ ਜਿਹੇ ਬੰਦੇ ਨਾਲ ਜੁੜਨਾ ਚਾਹੁੰਦਾ ਵੀ ਯਾਰ ਜਿੱਥੋਂ ਮੈਨੂੰ ਸਾਰੀਆਂ ਚੀਜ਼ਾਂ ਦੀ ਪੂਰਤੀ ਹੋ ਜੇ।
ਹਾਂਜੀ।
ਤਾਂ ਮੈਂ ਇੰਨੀ ਗੱਲ ਦੀ ਹੈ ਵੀ ਮੇਰੇ ਨਾਲ 3-4 ਮਹੀਨਿਆਂ ਤੋਂ ਐਸੋਸੀਏਟ ਹੈ, ਤਾਂ ਤੇ ਮਾਲ ਵੇਚਣ ਤੋਂ ਬਾਅਦ ਅੱਜ ਇਹਨਾਂ ਦਾ ਆਪਦਾ ਦਿਲ ਇਸ ਚੀਜ਼ ਲਈ ਕਰਦਾ ਵੀ ਮੈਂ ਯਾਰ ਹਰੇਕ ਕਸਟਮਰ ਨੂੰ ਉਸ ਵੱਲ ਲੈ ਕੇ ਜਾਵਾਂ। ਤਾਂ ਮੈਂ ਇਹਨਾਂ ਤੋਂ ਇਹ ਗੱਲ ਕਹਿੰਦਾ ਵੀ ਇਹਨਾਂ ਨੂੰ ਪੁੱਛੋ ਵੀ ਜੋ ਇਹਨਾਂ ਨੂੰ ਮੈਂ ਕਹਿ ਕੇ ਗਿਆ ਸੀ ਫਸਟ ਟਾਈਮ, ਇਹਨਾਂ ਨੂੰ ਉਹ ਚੀਜ਼ਾਂ ਮਿਲੀਆਂ ਕਿ ਨਹੀਂ ਮਿਲੀਆਂ।
ਇਹ ਆਪਣਾ ਮੱਲਣ ਪਿੰਡ ਹੈ ਜੀ, Grover feed store main road ਤੇ ਹੀ ਹੈ, ਰਹਿ ਜਾਂਦਾ ਆਪਣਾ। ਇਹ ਫੀਡ ਆਪਣੇ ਕੋਲ ਤੁਸੀਂ ਕਦੋਂ ਮਰਜ਼ੀ ਆ ਕੇ ਕਿੰਨੀ ਮਰਜ਼ੀ ਕੁਆਂਟੀਟੀ 'ਚ ਪਰਚੇਜ਼ ਕਰ ਸਕਦੇ ਆ। ਬਿਲਕੁਲ ਫਰੈਸ਼ ਮਾਲ ਮਿਲੂਗਾ, ਨਵੀਆਂ ਤਰੀਕਾਂ ਦਾ ਮਾਲ ਹੋਊਗਾ, ਇਹ ਨਹੀਂ ਹੋਊਗਾ ਵੀ ਮਹੀਨਾ ਪੁਰਾਣਾ ਪਿਆ ਮਾਲ ਆਪਾਂ ਤੁਹਾਨੂੰ ਦੇ ਦਾਂਗੇ। ਬਿਲਕੁਲ ਪ੍ਰੋਪਰ ਰਿਜ਼ਲਟ ਦੀ ਗਾਰੰਟੀ ਹੈ। ਤੁਸੀਂ ਮਾਲ ਲੈ ਕੇ ਜਾਓਗੇ, ਤੁਹਾਡੇ ਕੋਲ ਪ੍ਰੋਪਰ ਵਿਜ਼ਿਟ ਕਰਾਂਗੇ ਆ ਕੇ। ਜੋ ਤੁਹਾਨੂੰ ਮੇਰਾ ਕੰਟੈਕਟ ਨੰਬਰ ਹੈਗਾ ਜੀ 9656600427।
ਕੰਟੈਕਟ ਨੰਬਰ ਵੀ ਆਪਣਾ ਤੁਸੀਂ ਇੱਕ ਵਾਰੀ।
ਤੁਹਾਨੂੰ ਜਦੋਂ ਵੀ ਕੋਈ ਕੁਆਇਰੀ ਦੀ ਲੋੜ ਆ, ਤੁਸੀਂ ਆਹ ਨੰਬਰ 'ਤੇ ਕੰਟੈਕਟ ਕਰ ਸਕਦੇ ਆ ਮੈਨੂੰ। ਤੁਸੀਂ ਸਾਡੀ ਫੀਡ ਵਰਤੋਂਗੇ, ਤੁਹਾਨੂੰ 10-15 ਦਿਨਾਂ 'ਚ ਅਸੀਂ ਤੁਹਾਡੇ ਕੋਲ ਪ੍ਰੋਪਰ ਵਿਜ਼ਿਟ ਰੱਖਾਂਗੇ।
ਇੱਕ ਨਾ ਇਹ ਜਿਵੇਂ ਫੀਡ ਆ, ਇੱਕ ਦੋ ਗੱਟੇ ਵਾਲਾ ਤਾਂ ਚੱਲ ਆ ਕੇ ਲੈ ਜਾਂਦਾ, ਕਈ ਬੰਦਿਆਂ ਨੇ ਕੋਈ 10 ਗੱਟੇ 15 ਗੱਟੇ ਲੈ ਕੇ ਜਾਣੇ ਹੁੰਦੇ ਆ ਹਨਾ, ਤੇ ਸਾਧਨ ਨਹੀਂ ਬਣਦਾ, ਉਹ ਵੀ ਤੁਸੀਂ ਭੇਜ ਸਕਦੇ ਜਾਂ ਕਿਵੇਂ?
ਹਾਂਜੀ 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 ਬਿਲਕੁਲ ਜੀ, ਉਹ ਆਪਣੇ ਕੋਲ ਥਰਡ ਪਾਰਟੀ ਸਰਵਿਸ ਹੈਗੀ, ਆਪਾਂ ਉਹਨਾਂ ਨਾਲ ਤੁਹਾਡਾ ਕੰਟੈਕਟ ਕਰਵਾ ਦਾਂਗੇ, ਤੁਹਾਡੇ ਕੋਲ ਬਿਲਕੁਲ ਘਰੇ ਪਹੁੰਚਦੀ ਹੋ ਜਾਊਗੀ ਇੱਕ ਵੈਲਿਊ ਜੇ ਚਾਰਜ 'ਤੇ। ਇਹ ਨਹੀਂ ਵੀ ਤੁਹਾਨੂੰ ਜ਼ਿਆਦਾ ਖਰਚਾ ਪਵਾਵਾਂਗੇ।
ਨਹੀਂ, ਉਹ ਤਾਂ ਹਾਂ ਲੱਗਣਾ ਹੀ ਆ।
ਹਾਂ, ਇੱਕ ਵੈਲਿਊਬਲ ਰੀਜ਼ਨੇਬਲ ਚਾਰਜਸ 'ਤੇ ਤੁਹਾਡੇ ਕੋਲ ਫੀਡ ਘਰੇ ਪਹੁੰਚ ਹੋ ਸਕਦੀ ਹੈ।
ਠੀਕ ਹੈ।
ਬਸ ਉਹਦੀ ਰਿਕੁਆਇਰਮੈਂਟ ਆਹੀ ਹੈ ਵੀ 5 ਤੋਂ 10 ਗੱਟੇ ਕਮ ਸੇ ਕਮ ਹੋਣ, ਤੇ ਅਸੀਂ ਆਪਦੇ 10 ਤੋਂ 15 ਕਿਲੋਮੀਟਰ ਦੇ ਰੇਡੀਅਸ 'ਚ ਫਿਲਹਾਲ ਡਿਲੀਵਰੀ ਦੇ ਸਕਦੇ ਹਾਂ।
ਹਾਂ ਠੀਕ, ਓਕੇ ਜੀ,
ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਵੀਰ ਜੀ।
ਠੀਕ।